1 ਲੱਖ ਰੁਪਈਆ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ ਆਨਲਾਈਨ। ਉਹ ਗਰੀਬੀ ਨੂੰ ਦੂਰ ਕਰਨ ਲਈ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ ਨਾ। 10 ਲੱਖ ਰੁਪਈਆ ਘੱਟੋ ਘੱਟ ਮੈਂ ਕਹਿੰਦਾ ਤੁਹਾਡੇ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ। ਸੋ ਜ਼ਿੰਦਗੀ ਬਿਲਕੁਲ ਵਧੀਆ ਨਹੀਂ ਹੁੰਦੀ ਹੈਗੀ। ਬੰਦਾ ਯਾਰ ਫਿਰ ਸੋਚਦਾ ਯਾਰ ਵੀ ਮੈਨੂੰ ਕਮਾ, ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣੇ ਆ ਜਿਹੜੇ ਉਹ ਸ਼ੁਰੂ ਕਰ ਦੋਗੇ। ਇੱਕ ਸਾਲ ਦੀ 20-20 ਲੱਖ ਰੁਪਈਆ ਉਹਨਾਂ ਦੀ ਇਨਕਮ ਆ। ਸਿਰਫ ਤੁਹਾਡੇ ਕੋਲ ਚਾਰ ਪੰਜ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ 30 ਸਾਲ ਦੀ ਉਮਰ ਦੇ ਵਿੱਚ ਨਾ ਤੁਹਾਡੇ ਕੋਲ ਚਾਰ ਪੰਜ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਆ। ਜਾਂ 30 ਸਾਲ ਦੀ ਉਮਰ ਦੇ ਵਿੱਚ ਲਾ ਲਓ, ਜਾਂ ਫਿਰ ਤੁਸੀਂ ਮਤਲਬ ਵੀ ਆਪਣੇ ਵਿਆਹ ਤੋਂ ਪਹਿਲਾਂ ਦਾ ਲਾ ਲਓ, ਹਨਾ। ਮੰਨ ਕੇ ਚੱਲੋ ਜਿਹੜੇ ਮੇਰੇ ਭੈਣ ਭਰਾਵਾਂ ਦਾ ਵਿਆਹ ਜਿਹੜਾ ਮਤਲਬ ਵੀ ਨਹੀਂ ਹੋਇਆ ਹੈਗਾ, ਵੀ ਤੁਹਾਨੂੰ ਵਿਆਹ ਕਰਾਉਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਆਹ ਤਿੰਨ ਚਾਰ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਆ। ਜੇ ਤੁਹਾਡੇ ਕੋਲ ਇਹ ਤਿੰਨ ਚਾਰ ਚੀਜ਼ਾਂ ਹੋਣਗੀਆਂ ਨਾ, ਤੁਹਾਡੀ ਜਿਹੜੀ ਜ਼ਿੰਦਗੀ ਆ ਨਾ ਬਹੁਤ ਹੀ ਵਧੀਆ ਤੇ ਸੁਖੀ ਲੰਘੇਗੀ। ਜੇ ਤੁਹਾਡੇ ਕੋਲ ਇਹ ਤਿੰਨ ਚਾਰ ਚੀਜ਼ਾਂ ਨਹੀਂ ਹੋਣਗੀਆਂ ਨਾ, ਤੁਹਾਡੀ ਜਿਹੜੀ ਆ ਜ਼ਿੰਦਗੀ ਆ, ਮੈਂ ਕਹਿੰਦਾ ਯਾਰ ਸੁਖੀ ਨਹੀਂ ਲੰਘੇਗੀ। ਤੁਸੀਂ ਜਿੰਨਾ ਮਰਜ਼ੀ ਸੋਚੀ ਜਾਓ, ਜਿੰਨਾ ਮਰਜ਼ੀ ਕਹੀ ਜਾਓ, ਤੁਸੀਂ ਕਹੋਗੇ ਵੀ ਯਾਰ ਨਹੀਂ ਯਾਰ ਕੋਈ ਜ਼ਰੂਰੀ ਨਹੀਂ ਹੈਗਾ ਵੀ ਬੰਦੇ ਕੋਲ ਇਹ ਤਿੰਨ ਚਾਰ ਚੀਜ਼ਾਂ ਹੋਣੀਆਂ ਜ਼ਰੂਰੀ ਆ, ਬੰਦੇ ਦੀ ਜ਼ਿੰਦਗੀ ਵਧੀਆ ਲੰਘਦੀ ਆ, ਮਤਲਬ ਵੀ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ, ਹਨਾ। ਸੋ ਕਹਿੰਦੇ ਬੰਦਾ ਠੀਕ ਹੋਣਾ ਚਾਹੀਦਾ ਤਾਂ ਜ਼ਿੰਦਗੀ ਕਹਿੰਦੇ ਆਪਣੇ ਆਪ ਹੀ ਵਧੀਆ ਨਿਕਲ ਜਾਂਦੀ ਆ। ਨਹੀਂ, ਇਹ ਬਹੁਤ ਵੱਡੀ ਗਲਤਫਹਿਮੀ ਆ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਫਿਰ ਆਪਣੀ ਜਿੰਨਾ ਵੀ ਮੇਰੀ ਜ਼ਿੰਦਗੀ ਦਾ ਤਜਰਬਾ ਹੈਗਾ, ਜਿੰਨਾ ਵੀ ਮੈਂ ਮਤਲਬ ਵੀ ਦੁਨੀਆ ਘੁੰਮਿਆ ਵਾਂ ਜਾਂ ਮੈਂ ਚੀਜ਼ਾਂ ਦੇਖੀਆਂ ਨੇ ਜਾਂ ਲੋਕਾਂ ਦੇ ਵਿੱਚ ਰਿਹਾ ਵਾਂ, ਮੈਂ ਇਹ ਚੀਜ਼ਾਂ ਨੂੰ ਵਾਚ ਕੀਤਾ ਵਾ, ਇਹ ਚੀਜ਼ਾਂ ਮੈਂ ਦੇਖੀਆਂ ਨੇ ਯਾਰ ਵੀ ਵਿਆਹ ਤੋਂ ਪਹਿਲਾਂ ਜਾਂ ਫਿਰ 30 ਸਾਲ ਦੀ ਉਮਰ ਦੇ ਵਿੱਚ ਨਾ ਸਾਡੇ ਕੋਲ ਆਹ ਚਾਰ ਪੰਜ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਆ। ਜੇ ਸਾਡੇ ਕੋਲ ਆਹ ਚਾਰ ਪੰਜ ਚੀਜ਼ਾਂ ਹੋਣਗੀਆਂ, ਸਾਡੀ ਜ਼ਿੰਦਗੀ ਆ ਜਿਹੜੀ ਬਹੁਤ ਹੀ ਸੌਖੀ ਤੇ ਵਧੀਆ ਲੰਘੇਗੀ। ਸਾਨੂੰ ਕਿਸੇ ਚੀਜ਼ ਦੀ ਮਤਲਬ ਟੈਨਸ਼ਨ ਨਹੀਂ ਹੋਏਗੀ, ਸਾਨੂੰ ਮਤਲਬ ਕਿਸੇ ਵੀ ਚੀਜ਼ ਦੀ ਅੱਗੇ ਜਾ ਕੇ ਪ੍ਰੋਬਲਮ ਨਹੀਂ ਆਏਗੀ, ਹਨਾ। ਸੋ ਸਾਨੂੰ ਜਾਂ ਸਾਡੇ ਬੱਚਿਆਂ ਨੂੰ ਜਾਂ ਸਾਡੇ ਘਰਦਿਆਂ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਸੋ ਉਹ ਕਿਹੜੀਆਂ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਸਾਨੂੰ 30 ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਹੋਣੀਆਂ ਚਾਹੀਦੀਆਂ ਨੇ, ਜਾਂ ਸਾਡੇ ਵਿਆਹ ਤੋਂ ਪਹਿਲਾਂ ਉਹ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਜੇ ਤੁਹਾਡੇ ਕੋਲ ਚਾਰ ਪੰਜ ਚੀਜ਼ਾਂ ਹੈਗੀਆਂ ਨੇ, ਫਿਰ ਹੀ ਤੁਸੀਂ ਵਿਆਹ ਕਰਾਇਓ ਯਾਰ, ਮੈਂ ਕਹਿੰਦਾ, ਨਹੀਂ ਤਾਂ ਉਹਦਾ ਯਾਰ ਕੋਈ ਫਾਇਦਾ ਨਹੀਂ ਹੈਗਾ। ਬਾਅਦ ਚੋਂ ਜ਼ਿੰਦਗੀ ਹੈ ਜਿਹੜੀ ਬਹੁਤ ਔਖੀ ਲੰਘਦੀ ਹੈ, ਹਨਾ। ਸੋ ਉਹ ਕਿਹੜੀਆਂ ਚੀਜ਼ਾਂ ਨੇ, ਦੇਖੋ ਮੈਂ ਦੱਸਦਾ ਵੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਤੁਹਾਡਾ ਆਪਣਾ ਘਰ ਹੋਣਾ ਬਹੁਤ ਜ਼ਰੂਰੀ ਆ। 30 ਸਾਲ ਦੀ ਉਮਰ ਦੇ ਵਿੱਚ ਤੁਹਾਡਾ ਆਪਦਾ ਘਰ ਹੋਣਾ ਬਹੁਤ ਜ਼ਰੂਰੀ ਆ। ਨੰਬਰ 2 ਦੇ ਉੱਤੇ ਤੁਹਾਡੇ ਕੋਲ ਆਪਣੀ ਕਾਰ ਹੋਣੀ ਬਹੁਤ ਜ਼ਰੂਰੀ ਆ। ਅੱਜ ਦਾ ਜਿਹੜਾ ਸਮਾਂ ਚੱਲਦਾ ਪਿਆ ਨਾ, ਮੈਂ ਕਹਿੰਦਾ ਕਾਰ ਤੋਂ ਬਿਨਾਂ ਯਾਰ ਬੰਦੇ ਦੀ ਗਤੀ ਹੈ ਹੀ ਨਹੀਂ। ਹਾਂ, ਮੋਟਰਸਾਈਕਲ ਵੀ ਜ਼ਰੂਰੀ ਆ, ਮੋਟਰਸਾਈਕਲ ਵੀ ਹੋਣਾ ਚਾਹੀਦਾ। ਮੋਟਰਸਾਈਕਲ ਤੇ ਦੇਖੋ ਗੱਲ ਵੱਖਰੀ ਆ, ਜਦੋਂ ਤੁਹਾਡਾ ਵਿਆਹ ਹੋ ਜਾਂਦਾ ਨਾ, ਫਿਰ ਮਤਲਬ ਤੁਸੀਂ ਆਪ ਜਾਂ ਬੱਚਿਆਂ ਨੂੰ ਜਾਂ ਵਾਈਫ ਨੂੰ ਕਿਤੇ ਵੀ ਲੈ ਕੇ ਜਾਣਾ ਤਾਂ ਯਾਰ ਮੈਂ ਕਹਿੰਦਾ ਗੱਡੀ ਤੋਂ ਬਿਨਾਂ ਮਤਲਬ ਵੀ ਗੱਲ ਬਣਦੀ ਨਹੀਂ ਹੈਗੀ, ਗਤੀ ਨਹੀਂ ਹੈਗੀ। ਕਿੱਥੋਂ ਕਿੱਥੋਂ ਤੁਸੀਂ ਕਾਰਾਂ ਮੰਗਦੀ ਜਾਓਗੇ ਜਾਂ ਕਿਰਾਏ ਤੇ ਕਰਦੇ ਫਿਰੋਗੇ ਜਾਂ ਫਿਰ ਟੈਕਸੀ ਕਰਦੇ ਜਾਂ ਕਿੰਨੇ ਕੁ ਦੇਰ ਤੱਕ ਕਰੀ ਜਾਓਗੇ। ਸੋ ਤੁਹਾਡੇ ਕੋਲ ਕਾਰ ਹੋਣੀ ਵੀ ਜ਼ਰੂਰੀ ਆ। ਨੰਬਰ 3 ਦੇ ਉੱਤੇ ਤੁਹਾਡੇ ਬੈਂਕ ਬੈਲੈਂਸ ਦੇ ਵਿੱਚ ਤੁਹਾਡਾ 10 ਲੱਖ, 10 ਲੱਖ ਰੁਪਈਆ ਤੁਹਾਡਾ ਹੋਣਾ ਜ਼ਰੂਰੀ ਆ ਤੁਹਾਡੇ ਅਕਾਊਂਟ ਦੇ ਵਿੱਚ। 10 ਲੱਖ ਰੁਪਈਆ ਘੱਟੋ ਘੱਟ ਮੈਂ ਕਹਿੰਦਾ ਤੁਹਾਡੇ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ। ਜੇ ਤੁਹਾਡੇ ਅਕਾਊਂਟ ਦੇ ਵਿੱਚ 10 ਲੱਖ ਰੁਪਈਆ ਹੋਊਗਾ, ਤੁਹਾਡੇ ਕੋਲ ਆਪਣੀ ਕਾਰ ਹੋਊਗੀ, ਤੁਹਾਡਾ ਆਪਣਾ ਘਰ ਹੋਊਗਾ ਨਾ, ਮੈਂ ਕਹਿੰਦਾ ਤੁਹਾਡੀ ਜਿਹੜੀ ਜ਼ਿੰਦਗੀ ਹੈ ਨਾ, ਬਹੁਤ ਵਧੀਆ ਤੁਹਾਡੀ ਲੰਘੇਗੀ। ਚਾਹੇ ਤੁਸੀਂ ਜਿੰਨੇ ਮਰਜ਼ੀ ਪੜ੍ਹੇ ਹੋ, ਜਿੰਨੇ ਮਰਜ਼ੀ ਨਹੀਂ ਪੜ੍ਹੇ ਹੈਗੇ, ਤਾਂ ਮੰਨ ਕੇ ਚੱਲੋ ਯਾਰ ਉਹ ਕੋਈ ਜ਼ਰੂਰੀ ਮੈਟਰ ਨਹੀਂ ਕਰਦਾ ਹੈਗਾ, ਪਰ ਤੁਹਾਡੇ ਕੋਲ ਆਹ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਇਹ ਹੋਣੀਆਂ ਬਹੁਤ ਜ਼ਰੂਰੀ ਨੇ। ਦੇਖੋ, ਮੰਨ ਕੇ ਚੱਲੋ ਮੈਂ ਆਪਣੇ ਲਾਈਫ ਦੇ ਵਿੱਚ ਇਹੋ ਜਿਹੇ ਕਈ ਕੇਸ ਦੇਖੇ ਨੇ ਯਾਰ, ਹਨਾ, ਘਰ ਦੇ ਕੀ ਕਰਦੇ ਕਿ ਬੱਚੇ ਦਾ ਵਿਆਹ ਕਰ ਦਿੰਦੇ ਆ ਨਾ, ਉਹਦੀ ਉਮਰ ਹੁੰਦੀ ਆ 28 ਸਾਲ ਜਾਂ ਫਿਰ 30 ਸਾਲ ਹੁੰਦੀ ਆ, ਪਰ ਉਹਦੇ ਕੋਲ ਇਹ ਚੀਜ਼ਾਂ ਕੁਛ ਵੀ ਨਹੀਂ ਹੁੰਦੀ ਹੈਗੀ। ਉਹਦੀ ਕਮਾਈ ਕਿੰਨੀ ਹੁੰਦੀ ਆ? 10 ਤੋਂ 15 ਹਜ਼ਾਰ ਰੁਪਈਆ ਤਨਖਾਹ ਹੁੰਦੀ ਆ, ਠੀਕ ਹੈ। ਜਦੋਂ ਉਹਦਾ ਵਿਆਹ ਹੋ ਜਾਂਦਾ ਵਾ, ਉਹਦੇ ਤੋਂ 10-15 ਹਜ਼ਾਰ ਰੁਪਈਏ 1 ਰੁਪਈਆ ਵੀ ਨਹੀਂ ਬਚਦਾ ਹੈਗਾ, ਠੀਕ ਹੈ ਨਾ। ਕਈ ਤਾਂ ਮੇਰੇ ਭੈਣ ਭਰਾ ਮੈਂ ਇਹੋ ਜਿਹੇ ਵੀ ਦੇਖੇ ਨੇ ਜਿਹੜੇ ਕਿਰਾਏ ਦੇ ਘਰ ਦੇ ਉੱਤੇ ਰਹਿੰਦੇ ਆ, ਕਿਰਾਏ ਦੇ ਘਰ ਦੇ ਉੱਤੇ ਰਹਿੰਦੇ ਆ, 4-5 ਹਜ਼ਾਰ ਰੁਪਈਆ ਉਹਦਾ ਮਹੀਨੇ ਦਾ ਕਿਰਾਇਆ ਹੁੰਦਾ ਵਾ। 10-15 ਹਜ਼ਾਰ ਰੁਪਏ ਦੇ ਵਿੱਚ 4-5 ਹਜ਼ਾਰ ਕੱਢਦੇ, ਪਿੱਛੇ ਰਹਿ ਗਿਆ 10 ਹਜ਼ਾਰ। 10,000 ਰੁਪਏ ਨਾਲ ਯਾਰ ਕਿੱਥੇ ਖਰਚਾ ਚੱਲਦਾ ਵਾ? ਕੱਲ੍ਹ ਨੂੰ ਤੁਹਾਡਾ ਵਿਆਹ ਹੋ ਗਿਆ, ਕੱਲ੍ਹ ਨੂੰ ਬੱਚੇ ਵੀ ਹੋਣੇ ਆ, ਫਿਰ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਪਤਾ ਕਿੱਥੇ ਨਿਕਲ ਜਾਂਦੀ ਆ? ਡਾਇਪਰ ਲਿਆਉਣ ਤੇ। ਡਾਇਪਰ ਲਿਆਓ ਜੀ, ਉਹ ਲਿਆਓ, ਫਲਾਣਾ ਲਿਆਓ, ਸਾਰੇ ਪੈਸੇ ਉੱਧਰ ਹੀ ਲੱਗ ਜਾਂਦੇ ਆ। ਸੋ ਜ਼ਿੰਦਗੀ ਬਿਲਕੁਲ ਵਧੀਆ ਨਹੀਂ ਹੁੰਦੀ ਹੈਗੀ। ਬੰਦਾ ਯਾਰ ਫਿਰ ਸੋਚਦਾ ਯਾਰ ਵੀ ਮੈਨੂੰ ਕਮਾਈ ਹੋਰ ਜ਼ਿਆਦਾ ਹੋਵੇ, ਮੈਂ ਕਿਸ ਤਰੀਕੇ ਨਾਲ ਕਰਾਂ। ਸੋ ਮੈਂ ਕਹਿੰਦਾ ਵੀ ਯਾਰ ਵਿਆਹ ਤੋਂ ਪਹਿਲਾਂ ਆਹ ਜਿਹੜੀ ਮੈਂ ਚੀਜ਼ਾਂ ਦੱਸੀਆਂ ਨੇ ਨਾ, ਇਹ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਜੇ ਤੁਹਾਡੇ ਕੋਲ ਆਪਣਾ ਘਰ ਹੈਗਾ ਵਾ, ਤੁਹਾਡੇ ਕੋਲ ਆਪਣੀ ਕਾਰ ਹੈਗੀ, ਤੁਹਾਡੇ ਅਕਾਊਂਟ ਦੇ ਵਿੱਚ 10 ਲੱਖ ਰੁਪਏ ਹੈਗਾ ਨਾ, ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੈਗੀ। ਇਹ ਤੁਸੀਂ ਕਰ ਸਕਦੇ ਹੋ, ਕੋਈ ਔਖਾ ਨਹੀਂ ਹੈਗਾ। ਜੇ ਤੁਹਾਡੀ ਮੰਨ ਕੇ ਚੱਲੋ 30 ਸਾਲ ਦੀ ਉਮਰ ਆ ਜਾਂ 25 ਸਾਲ ਦੀ ਉਮਰ ਆ ਜਾਂ ਹੁਣ 22 ਸਾਲ ਦੀ ਤੁਹਾਡੀ ਉਮਰ ਆ ਨਾ, ਹੁਣ ਮੈਂ ਕਹਿੰਦਾ ਤੁਸੀਂ ਹੁਣੇ ਸੁਧਰ ਜਾਓ। ਹੁਣ ਤੁਹਾਡੀ ਉਮਰ, ਆਪਾਂ ਕਹਿ ਦਿੰਦੇ ਯਾਰ ਖੇਡਣਾ, ਅਸੀਂ ਜ਼ਿੰਦਗੀ ਦੇ ਨਜ਼ਾਰੇ ਲੈ ਲਈਏ, ਖੇਡ ਲਈਏ, ਹੱਸ ਲਈਏ, ਸਾਡੀ ਇਹ ਜ਼ਿੰਦਗੀ ਆ, ਨਜ਼ਾਰੇ ਆ। ਨਹੀਂ, ਮੈਂ ਕਹਿੰਦਾ ਨਹੀਂ ਯਾਰ, ਤੁਸੀਂ ਬਹੁਤ ਹੱਸ ਖੇਡ ਲਏ, 20-22 ਸਾਲ ਦੇ, 25 ਸਾਲ ਤੱਕ ਤੁਸੀਂ ਬਹੁਤ ਹੱਸ ਖੇਡ ਲਏ, ਘੁੰਮ ਫਿਰ ਲਏ, ਨਜ਼ਾਰੇ ਲੈ ਲਏ ਜ਼ਿੰਦਗੀ ਦੇ, ਪਰ ਹੁਣ ਤੁਸੀਂ ਪਟੜੀ ਤੇ ਆ ਜਾਓ। ਹੁਣ ਤੁਸੀਂ ਆਪਣੇ ਆਪ ਨੂੰ ਸੁਧਾਰ ਲਓ, ਆਪਣੇ ਆਪ ਨੂੰ ਕਮਾਈ ਵਾਲੇ ਪਾਸੇ ਲਾ ਲਓ। ਬਹੁਤ ਸਾਰੇ ਅੱਜ ਕੱਲ੍ਹ ਤਾਂ ਯਾਰ ਬਹੁਤ ਸਾਰੇ ਇਹੋ ਜਿਹੇ ਪਲੇਟਫਾਰਮ ਹੈਗੇ ਆ ਜਿਨ੍ਹਾਂ ਤੋਂ ਤੁਸੀਂ ਮਹੀਨੇ ਦੀ ਕਮਾਈ ਤੁਸੀਂ ਘੱਟੋ ਘੱਟ ਮੈਂ ਕਹਿੰਦਾ ਤੁਸੀਂ 1 ਲੱਖ ਰੁਪਈਆ ਬੜੇ ਆਰਾਮ ਨਾਲ ਤੁਸੀਂ ਕਰ ਸਕਦੇ ਹੋ ਔਨਲਾਈਨ। ਮੈਂ ਆਪਣੇ YouTube channel ਤੇ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓ ਪਾਈਆਂ ਹੋਈਆਂ ਨੇ, ਮਤਲਬ ਵੀ ਤੁਸੀਂ ਔਨਲਾਈਨ ਕਿੱਦਾਂ ਕਮਾਈ ਕਰ ਸਕਦੇ ਹੋ ਨਾ। ਸਭ ਤੋਂ ਸਸਤਾ ਪਲੇਟਫਾਰਮ ਦੱਸਾਂ ਜਿਹਦੇ ਵਿੱਚ 0 ਰੁਪਈਆ ਲਾਉਣਾ ਤੁਸੀਂ, 0 ਰੁਪਈਆ ਲਾਉਣਾ, ਉਹ ਹੈਗਾ YouTube, Facebook ਤੇ Instagram। Facebook, YouTube, Instagram ਤੋਂ ਲੋਕੀ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਆ, ਤੇ ਤੁਸੀਂ ਕਿਉਂ ਨਹੀਂ ਕਮਾ ਸਕਦੇ ਹੈਗੇ? ਬਸ ਕੀ ਹੈ ਕਿ ਉਹਦੇ ਵਿੱਚ ਤੁਹਾਡੇ ਕੋਲ ਟੈਲੈਂਟ ਹੋਣਾ ਜ਼ਰੂਰੀ ਆ, ਤੁਹਾਡੇ ਕੋਲ ਟੈਲੈਂਟ ਹੋਣਾ ਜ਼ਰੂਰੀ ਆ ਤੁਹਾਡੇ ਕੋਲ। ਜੇ ਤੁਹਾਡੇ ਕੋਲ, ਦੇਖੋ, ਜਿਹੜਾ ਬੰਦਾ ਦੁਨੀਆ ਦੇ ਉੱਤੇ ਆਇਆ ਨਾ, ਕੁਦਰਤ ਨੇ ਜਾਂ ਮੰਨ ਕੇ ਚਲੋ ਵਾਹਿਗੁਰੂ ਨੇ ਉਹਨੂੰ ਦੁਨੀਆ ਦੇ ਉੱਤੇ ਭੇਜਿਆ, ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ ਹੀ ਆ। ਇੱਦਾਂ ਤਾਂ ਹੈ ਨਹੀਂ ਵੀ ਹਰ ਇੱਕ ਦੇ ਵਿੱਚ ਮਤਲਬ ਵੀ ਕੋਈ ਟੈਲੈਂਟ ਨਾ ਹੋਵੇ, ਨਹੀਂ, ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਆ। ਤੁਸੀਂ ਆਪਣੀ ਕੁਆਲਿਟੀ ਪਛਾਣੋ ਵੀ ਯਾਰ ਮੇਰੇ ਵਿੱਚ ਇਹ ਕੁਆਲਿਟੀ ਆ, ਮੈਂ ਇਸ ਟੌਪਿਕ ਦੇ ਉੱਤੇ ਮੈਂ ਕੰਮ ਕਰ ਸਕਦਾ ਵਾਂ, ਮੇਰੇ ਵਿੱਚ ਆਹ ਹਸਾਉਣ ਦੀ ਕੁਆਲਿਟੀ ਹੈ, ਇਹਦੇ ਵਿੱਚ ਮੈਂ ਜਨਰਲ ਨੌਲੇਜ ਵਧੀਆ ਦੇ ਸਕਦਾ, ਇਹਦੇ ਵਿੱਚ ਮੈਂ ਮੋਟੀਵੇਸ਼ਨ ਵਧੀਆ ਕਰ ਸਕਦਾ ਵਾਂ, ਇਹਦੇ ਵਿੱਚ ਆਹ ਕਲਾਸ ਮੈਂ ਵਧੀਆ ਲਾ ਸਕਦਾ। ਤੁਸੀਂ ਉਹਨੂੰ ਹੀ ਚੱਕੋ, ਇੱਕੋ ਚੀਜ਼ ਦੇ ਉੱਤੇ ਕੰਮ ਕਰੋ। YouTube ਤੇ ਚੈਨਲ ਬਣਾਓ, Facebook ਤੇ ਪੇਜ ਬਣਾਓ, Instagram ਤੇ ਪੇਜ ਬਣਾਓ ਤੇ ਆਪਣੀ ਡੇਲੀ ਦੀ ਵੀਡੀਓ ਉੱਤੇ ਪਾਣੀ ਸ਼ੁਰੂ ਕਰੋ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣੇ ਆ ਜਿਹੜੇ ਉਹ ਸ਼ੁਰੂ ਕਰ ਦੋਗੇ।
ਜਦੋਂ ਤੁਸੀਂ ਮਹੀਨੇ ਦੇ ਲੱਖ ਰੁਪਏ ਕਮਾਓਗੇ, ਤੁਸੀਂ 3 ਤੋਂ 5 ਸਾਲ ਦੇ ਵਿੱਚ ਹੀ ਆਹ ਜਿਹੜੀ ਮੈਂ ਚੀਜ਼ਾਂ ਦੱਸੀਆਂ ਨੇ ਨਾ, ਤੁਹਾਡੀ ਆਪਣਾ ਘਰ ਹੋਣਾ ਚਾਹੀਦਾ, ਤੁਹਾਡੀ ਆਪਣੀ ਕਾਰ ਹੋਣੀ ਚਾਹੀਦੀ ਹੈ, 10 ਲੱਖ ਦਾ ਤੁਹਾਡਾ ਬੈਂਕ ਬੈਲੈਂਸ ਹੋਣਾ ਚਾਹੀਦਾ ਤੇ ਉਸ ਤੋਂ ਇਲਾਵਾ ਮੈਂ ਕਹਿੰਦਾ ਤੁਹਾਡੇ ਦੋ ਤੋਂ ਲੈ ਕੇ ਤਿੰਨ ਪਲਾਟ, ਦੋ ਤੋਂ ਤਿੰਨ ਪਲਾਟ ਤੁਹਾਡੇ ਹੋਣੇ ਜ਼ਰੂਰੀ ਆ। ਆਹ ਚਾਰ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਨੇ। ਇਹ ਤੁਸੀਂ 3 ਤੋਂ 5 ਸਾਲ ਦੇ ਵਿੱਚ ਕਵਰ ਕਰ ਜਾਓਗੇ, ਜੇ ਤੁਸੀਂ ਲਗਾਤਾਰ ਮਿਹਨਤ ਕਰੋਗੇ। ਜੇ ਤੁਸੀਂ ਲਗਾਤਾਰ ਮਿਹਨਤ ਕਰ ਲਏ, 3 ਤੋਂ 5 ਸਾਲ ਤੁਸੀਂ ਮਿਹਨਤ ਕਰ ਲਓਗੇ, ਇਹ ਚੀਜ਼ਾਂ ਸਾਰੀਆਂ ਤੁਸੀਂ ਪਾ ਲਓਗੇ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਲੰਘੇਗੀ। ਮੈਂ ਕਹਿੰਦਾ ਯਾਰ, ਪੈਸੇ ਤੋਂ ਬਿਨਾਂ ਗਤੀ ਨਹੀਂ ਹੈਗੀ, ਠੀਕ ਆ। ਹਾਂ, ਚੱਲਦਾ ਉੱਦਾਂ ਸਾਰਾ ਸਿਸਟਮ ਚੱਲ ਜਾਂਦਾ, ਜਿਹਦੇ ਕੋਲ 1 ਰੁਪਈਆ ਵੀ ਨਹੀਂ ਹੈਗਾ ਉਹ ਵੀ ਚੱਲੀ ਜਾਂਦਾ, ਪਰ ਪੈਸੇ ਤੋਂ ਬਿਨਾਂ ਗਤੀ ਨਹੀਂ ਹੈਗੀ, ਕਿਉਂਕਿ ਅੱਗੇ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਹੀ ਜ਼ਿਆਦਾ ਔਖਾ ਵਾ। ਪੈਸੇ ਕਮਾਉਣ ਦੇ ਲਈ ਸਾਡੇ ਜਿਹੜੇ ਬੱਚੇ ਆ ਹਨਾ, ਉਹ ਕੈਨੇਡਾ, ਅਮਰੀਕਾ, ਇੰਗਲੈਂਡ ਵਗੈਰਾ ਦੇਸ਼ਾਂ ਦੇ ਵਿੱਚ ਜਾਈ ਜਾਂਦੇ, ਉੱਥੇ ਕੰਮ ਕਰਦੇ ਆ ਜਾ ਕੇ ਦਿਨ ਰਾਤ। ਆਪਾਂ ਘਰੇ ਬੈਠ ਕੇ ਹੀ ਆਪਾਂ ਪੈਸੇ ਕਮਾ ਸਕਦੇ ਆ। ਬਹੁਤ ਸਾਰੇ ਮੁੰਡੇ ਨੇ ਜਿਹੜੇ ਮੈਨੂੰ ਜਾਣਦੇ ਨੇ ਹਨਾ, ਉਰੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀ ਮੁੰਡੇ ਸਾਊਥ ਦੇ, ਉਹ ਮੈਨੂੰ ਜਾਣਦੇ ਨੇ, ਮੇਰਾ ਉਹਨਾਂ ਨਾਲ ਵਧੀਆ ਲਿੰਕ ਆ। ਤੇ ਉਹ ਮਤਲਬ YouTube ਤੋਂ ਕੰਮ ਕਰਦੇ ਨੇ। ਉਹਨਾਂ ਦੀ ਮੈਂ ਕਹਿੰਦਾ ਸਾਲ ਦੀ 20-20 ਲੱਖ ਰੁਪਈਆ, ਇੱਕ ਸਾਲ ਦੀ 20-20 ਲੱਖ ਰੁਪਈਆ ਉਹਨਾਂ ਦੀ ਇਨਕਮ ਆ ਸਿਰਫ YouTube ਤੇ Facebook ਦੇ ਉੱਤੋਂ ਉਹਨਾਂ ਦੀ। ਤੇ ਸਪਾਂਸਰਸ਼ਿਪਾਂ ਵੀ ਵਿੱਚ ਪਾ ਲਓ, ਕਈ ਸਪਾਂਸਰ ਇਸ ਤੋਂ ਵੀ ਵੱਧ ਕਮਾਉਂਦੇ ਨੇ। ਮੈਂ ਕਹਿੰਦਾ ਬਹੁਤ ਜ਼ਿਆਦਾ ਪੈਸਾ ਵਾ ਯਾਰ। ਦੇਖੋ, ਜੇ ਤੁਹਾਡੀ 20-25 ਸਾਲ ਦੀ ਉਮਰ ਹੈਗੀ ਆ ਨਾ, ਮੈਂ ਕਹਿੰਦਾ ਤੁਹਾਡੇ ਕੋਲ ਆਹੀ ਟਾਈਮ ਆ, ਹੁਣੇ ਸੁਧਰ ਜਾਓ, ਠੀਕ ਆ। ਇੱਕ ਦੇਖੋ, ਚਾਰ ਪੰਜ ਚੀਜ਼ਾਂ ਤੁਹਾਨੂੰ ਸੁਧਾਰਨੀਆਂ ਪੈਣਗੀਆਂ। ਇੱਕ ਤਾਂ ਅਵਾਰਾਗਰਦੀ ਜਿਹਨੂੰ ਕਹਿੰਦੇ ਨੇ ਆਪਾਂ, ਫਾਲਤੂ ਦਾ ਘੁੰਮਣਾ ਛੱਡ ਦਿਓ, ਠੀਕ ਆ। ਯਾਰਾਂ ਦੋਸਤਾਂ ਦੇ ਵਿੱਚ ਬਹਿਣਾ ਛੱਡ ਦਿਓ। ਕੋਈ ਯਾਰ ਦੋਸਤ ਔਖੇ ਵੇਲੇ ਕੰਮ ਨਹੀਂ ਆਉਂਦਾ ਹੈਗਾ, ਇਹ ਚੀਜ਼ ਮੈਂ ਦੇਖੀ ਆ। ਸਾਰੇ ਸਵਾਦ ਲੈਂਦੇ ਨੇ ਬਸ, ਹੋਰ ਕੁਝ ਨਹੀਂ ਹੈਗਾ, ਠੀਕ ਆ। ਆਪਣੇ ਕੰਮ ਵੱਲ ਫੋਕਸ ਕਰੋ, ਆਪਣੇ ਕੰਮ ਵੱਲ ਫੋਕਸ ਕਰੋ ਯਾਰ, ਮੈਂ ਇਹ ਚੀਜ਼ ਕਰਨੀ ਹੀ ਕਰਨੀ ਆ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ ਜਿਹੜੇ ਕਹਿਣਗੇ, ਯਾਰ ਵੀਰੇ, ਅਸੀਂ ਤਾਂ ਮਤਲਬ ਸਾਡੇ ਫਾਦਰ ਸਾਹਿਬ ਆ ਜਿਹੜੇ, ਉਹ ਵੀ ਗਰੀਬ ਸੀ, ਸਾਡੇ ਘਰ ਦੇ ਵਿੱਚ ਗਰੀਬੀ ਬਹੁਤ ਜ਼ਿਆਦਾ ਵਾ ਤੇ ਅਸੀਂ ਵੀ ਗਰੀਬੀ ਰਹਿਣੀ ਆ। ਸਾਡੀ ਕਮਾਈ ਜਿਹੜੀ ਸਾਲ ਦੀ, ਮਹੀਨੇ ਦੀ, ਸੋਰੀ, ਸਾਡੀ ਜਿਹੜੀ ਕਮਾਈ ਆ ਮਹੀਨੇ ਦੀ, ਉਹ ਹੈਗੀ 25,000 ਰੁਪਇਆ ਵੀ, ਅਸੀਂ ਕਿਵੇਂ ਲੱਖ ਰੁਪਇਆ ਕਮਾ ਸਕਦੇ ਹਾਂ? ਨਹੀਂ, ਤੁਸੀਂ ਕਮਾ ਸਕਦੇ ਹੋ, ਤੁਹਾਡੇ ਅੰਦਰ ਟੈਲੈਂਟ ਹੈਗਾ ਵਾ। ਪਰ ਗੱਲ ਪਤਾ ਕੀ ਆ, ਤੁਸੀਂ ਆਪਣੇ ਟੈਲੈਂਟ ਨੂੰ ਪਛਾਣੋ ਤੇ ਕੰਮ ਕਰੋ। ਮੰਨ ਕੇ ਚੱਲੋ ਯਾਰ, ਤੁਹਾਡੇ ਘਰ ਦੇ ਵਿੱਚ ਗਰੀਬੀ ਆ, ਮੈਂ ਮੰਨਦਾ, ਚਲੋ ਗਰੀਬੀ ਆ, ਗਰੀਬੀ ਹੁੰਦੀ ਆ ਹਰ ਇੱਕ ਘਰ ਦੇ ਵਿੱਚ, ਪਰ ਯਾਰ ਉਹ ਗਰੀਬੀ ਨੂੰ ਦੂਰ ਕਰਨ ਲਈ ਕਿਸੇ ਨੂੰ ਤਾਂ ਅੱਗੇ ਆਉਣਾ ਪੈਣਾ ਨਾ, ਕਿਸੇ ਨੂੰ ਤਾਂ ਮਿਹਨਤ ਕਰਨੀ ਪਊਗੀ ਨਾ, ਕਿਸੇ ਨੂੰ ਤਾਂ ਦਿਨ ਰਾਤ ਇੱਕ ਕਰਨਾ ਪਊਗਾ ਨਾ। ਜਦੋਂ ਤੁਸੀਂ ਦਿਨ ਰਾਤ ਇੱਕ ਕਰੋਗੇ, ਤੁਸੀਂ ਵਧੀਆ ਸੋਚੋਗੇ, ਤੁਸੀਂ ਪੈਸੇ ਕਮਾਓਗੇ, ਪਰ ਜਿਹੜੀ ਤੁਹਾਡੀ ਆਉਣ ਵਾਲੀ ਪੀੜ੍ਹੀ ਹੋਊਗੀ ਨਾ, ਉਹ ਗਰੀਬ ਨਹੀਂ ਹੋਊਗੀ, ਉਹ ਅਮੀਰ ਹੋਵੇਗੀ, ਉਹ ਅਮੀਰ ਹੋਏਗੀ। ਜੇ ਤੁਸੀਂ ਆਪ ਮਿਹਨਤ ਕਰੋਗੇ, ਆਪਣੀ ਸੋਚ ਨੂੰ ਬਦਲੋਗੇ। ਸਾਰਾ ਕੁਝ ਸੋਚ ਤੇ ਡਿਪੈਂਡ ਕਰਦਾ। ਜੇ ਤੁਹਾਡੀ ਸੋਚ ਹੀ ਯਾਰ ਇੱਡੀ ਕੁ ਆ, ਛੋਟੀ ਜਿਹੀ ਸੋਚ ਆ ਤੁਹਾਡੀ, ਤੁਸੀਂ ਕੀ ਕਮਾਉਣਾ ਵਾ ਯਾਰ? ਸੋਚਣ ਦੇ ਪੈਸੇ ਨਹੀਂ ਨਾ ਲੱਗਦੇ, ਸੋਚਣ ਦੇ ਥੋੜ੍ਹੀ ਪੈਸੇ ਲੱਗਦੇ। ਜਿੱਡਾ ਵੱਡਾ ਤੁਸੀਂ ਸੋਚੋਗੇ, ਮੈਂ ਕਹਿੰਦਾ ਤੁਸੀਂ ਉੱਡਾ ਹੀ ਵੱਡੇ ਇਨਸਾਨ ਬਣ ਜਾਓਗੇ। ਸੋ ਵਧੀਆ ਕਿਤਾਬਾਂ ਪੜ੍ਹਿਆ ਕਰੋ ਜ਼ਿੰਦਗੀ ਦੇ ਵਿੱਚ। ਮਹੀਨੇ ਦੇ ਵਿੱਚ ਇੱਕ ਕਿਤਾਬ ਲਿਆ ਕੇ ਰੱਖੋ ਵੀ ਯਾਰ ਮੈਂ ਆਹ ਕਿਤਾਬ ਆ ਜਿਹੜੀ ਮੈਂ ਮਹੀਨੇ ਦੇ ਵਿੱਚ ਖਤਮ ਕਰਨੀ ਹੀ ਕਰਨੀ ਆ। ਇੱਕ ਕਿਤਾਬ ਦੀ ਕੀਮਤ ਕਿੰਨੀ ਹੁੰਦੀ ਆ? 30 ਰੁਪਏ ਤੋਂ ਲੈ ਕੇ 50 ਰੁਪਏ ਦੀ ਕੀਮਤ ਹੁੰਦੀ ਆ। ਉੱਦਾਂ ਵੀ ਆਪਾਂ ਬਰਗਰ, ਟਿੱਕੀ, ਨੂਡਲ ਵਗੈਰਾ ਖਾਂਦੇ ਆ, ਇੱਕ ਦਿਨ ਨਾ ਖਾਇਓ, 50 ਰੁਪਏ ਦੀ ਕਿਤਾਬ ਲੈ ਕੇ ਲਿਆਓ। ਬਹੁਤ ਵਧੀਆ ਵਧੀਆ ਕਿਤਾਬਾਂ ਨੇ, ਹਨਾ। ਤੁਸੀਂ ਉਹ ਕਿਤਾਬਾਂ ਦੇ ਵਿੱਚੋਂ ਕਿਸੇ ਵੀ ਇੱਕ ਕਿਤਾਬ ਨੂੰ ਪੜ੍ਹਨਾ ਸ਼ੁਰੂ ਕਰ ਦਿਓ, ਤੁਹਾਡਾ ਦਿਮਾਗ ਚੇਂਜ ਹੋ ਜਾਏਗਾ। ਦੇਖੋ, ਤੁਹਾਡਾ ਮਨ ਵੀ ਚੇਂਜ ਹੋ ਜਾਏਗਾ, ਤੁਸੀਂ ਆਪਣੇ ਆਪ ਨੂੰ ਚੇਂਜ ਹੀ ਕਰ ਲਓਗੇ। ਸਾਰਾ ਕੁਛ, ਸਾਰਾ ਕੁਛ ਮੈਂ ਕਹਿੰਦਾ ਸੋਚਣ ਤੇ ਡਿਪੈਂਡ ਕਰਦਾ। ਦੁਨੀਆ ਤੇ ਕੋਈ ਐਸਾ ਕੰਮ ਨਹੀਂ ਹੈਗਾ ਜਿਹੜਾ ਤੁਹਾਡੇ ਕਰਨ ਵਾਸਤੇ ਨਾ ਬਣਿਆ ਹੋਵੇ। ਸਾਰੇ ਕੰਮ ਤੁਸੀਂ ਕਰ ਸਕਦੇ ਹੋ, ਬਸ ਸਿਰਫ ਤੁਹਾਡੀ ਸੋਚ ਤੇ ਡਿਪੈਂਡ ਕਰਦਾ। ਜੇ ਤੁਸੀਂ ਛੋਟਾ ਸੋਚੋਗੇ ਤਾਂ ਛੋਟੇ ਰਹੋਗੇ, ਜੇ ਤੁਸੀਂ ਵੱਡਾ ਸੋਚੋਗੇ ਤਾਂ ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਵੱਡਾ ਤੁਸੀਂ ਬਣੋਗੇ ਹੀ ਬਣੋਗੇ। ਸੋਚਣ ਤੇ ਕਿਹੜਾ ਪੈਸੇ ਲੱਗਦੇ ਆ? ਜਿਹੜਾ ਮੰਨ ਕੇ ਚਲੋ ਕੋਈ ਅਮੀਰ ਬੰਦਾ ਜਾਂ ਗਰੀਬ ਆ, ਹਨਾ, ਉਹਦੇ ਵਿੱਚ ਕੀ ਫਰਕ ਹੁੰਦਾ? ਜਿਹੜਾ ਅਮੀਰ ਆ ਉਹ ਵੱਡਾ ਸੋਚਦਾ, ਜਿਹੜਾ ਛੋਟਾ ਉਹ ਛੋਟਾ ਹੀ ਸੋਚਦਾ। ਜਦੋਂ ਤੱਕ ਤੁਸੀਂ ਵੱਡਾ ਨਹੀਂ ਸੋਚੋਗੇ, ਉਦੋਂ ਤੱਕ ਤੁਸੀਂ ਅੱਗੇ ਨਹੀਂ ਜਾਓਗੇ। ਸੋਚਣ ਤੇ ਕਿਹੜਾ ਪੈਸੇ ਲੱਗਦੇ ਯਾਰ? ਸੋਚਣ ਤਾਂ ਫ੍ਰੀ 'ਚ ਹੀ ਆ। ਕਿਉਂ ਨਾ ਅਸੀਂ ਛੋਟੇ ਦੀ ਬਜਾਏ, ਜਿੱਥੇ ਅਸੀਂ ਛੋਟਾ ਸੋਚਦੇ, ਕਿਉਂ ਨਾ ਅਸੀਂ ਉਹਦੀ ਬਜਾਏ ਅਸੀਂ ਵੱਡਾ ਸੋਚੀਏ? ਛੋਟੇ ਦੀ ਬਜਾਏ ਵੱਡਾ ਸੋਚੋ ਤੇ ਅਸੀਂ ਵੱਡਾ ਕਮਾਵਾਂਗੇ, ਠੀਕ ਆ ਨਾ? ਆਹ ਚਾਰ ਚੀਜ਼ਾਂ ਤੁਹਾਡੇ ਕੋਲ ਹੋਣੇ ਜ਼ਰੂਰੀ ਨੇ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ ਜਿਹੜੇ ਕਹਿਣਗੇ, ਯਾਰ ਮੇਰੇ ਕੋਲ ਆਪਣਾ ਘਰ ਵੀ ਹੈਗਾ, ਕਾਰ ਵੀ ਹੈਗੀ ਆ, 10 ਲੱਖ ਰੁਪਏ ਮੇਰੇ ਕੋਲ ਹੈਗਾ, ਦੋ ਤਿੰਨ ਪਲਾਟ ਵੀ ਹੈਗੇ ਆ, ਪਰ ਮੇਰੇ ਨਹੀਂ, ਮੇਰੇ ਡੈਡੀ ਦੇ ਆ। ਨਹੀਂ, ਡੈਡੀ ਦੇ ਨਹੀਂ, ਆਪਣੇ ਨਾਂ ਤੇ ਬਣਾਓ, ਆਪਣੇ ਨਾਂ ਤੇ ਆਪਣਾ ਘਰ ਲਓ, ਆਪਣੇ ਨਾਂ ਤੇ ਆਪਣੀ ਕਾਰ ਲਓ, ਆਪਣੇ ਨਾਂ ਤੇ 10 ਲੱਖ ਰੁਪਏ ਆਪਣੇ ਨਾਂ 'ਚ ਕਰਾਓ ਤੇ ਦੋ ਤਿੰਨ ਪਲਾਟ ਆਪਣੇ ਨਾਂ ਤੇ ਕਰਾਓ। ਸਵਾਦ ਤਾਂ ਫੇਰ ਆ। ਡੈਡੀ ਦੀ ਕਮਾਈ ਤੇ ਤਾਂ ਹਰੇਕ ਕੋਈ ਐਸ਼ ਕਰਦਾ ਵਾ। ਤੁਸੀਂ ਦੇਖੋ ਤੁਸੀਂ ਕੀ ਕਰ ਰਹੇ ਹੋ ਅੱਗੇ। ਸੋ ਇਸ ਕਰਕੇ ਮੈਂ ਕਹਿੰਦਾ ਆਪਣੀ ਸੋਚ ਨੂੰ ਬਦਲੋ, ਕੰਮ ਕਰਨ ਦਾ ਤਰੀਕਾ ਬਦਲੋ, ਦਿਨ ਰਾਤ ਇੱਕ ਕਰ ਦਿਓ। ਜਿੰਨੀ ਵੀ ਤੁਹਾਡੀ ਹੁਣ ਉਮਰ ਆ, ਤੁਸੀਂ ਮੇਰੀ ਵੀਡੀਓ ਹੁਣ ਦੇਖਦੇ ਪਏ ਹੋ, ਤੁਸੀਂ ਮੈਂ ਕਹਿੰਦਾ ਹੁਣੇ ਆਪਣੀ ਸੋਚ ਬਦਲ ਲਓ। ਬਹੁਤ ਸਾਰੇ ਪਲੇਟਫਾਰਮ ਨੇ ਯਾਰ ਜਿੱਥੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਇਆ ਕਮਾ ਸਕਦੇ ਹੋ। ਮੈਂ ਤੁਹਾਨੂੰ ਇਹ ਵੀ ਨਹੀਂ ਕਹਿ ਰਿਹਾ, ਹੁਣ ਤੁਹਾਡੇ ਵਿੱਚ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੋਣਗੇ, ਕਹਿਣਗੇ ਵੀਰ ਜੀ ਲੱਖਾਂ ਰੁਪਇਆ ਕਮਾਉਣ ਵਾਸਤੇ ਘੱਟੋ ਘੱਟ ਸਾਨੂੰ 50,000 ਰੁਪਇਆ ਤਾਂ ਇਨਵੈਸਟ ਕਰਨਾ ਪੈਣਾ। ਨਹੀਂ, ਤੁਸੀਂ 0 ਰੁਪਿਆ, 0 ਰੁਪਿਆ ਇਨਵੈਸਟ ਕਰਨਾ ਵਾ। ਸਿਰਫ YouTube ਤੇ ਚੈਨਲ ਬਣਾਉਣਾ, Facebook ਤੇ ਪੇਜ ਬਣਾਉਣਾ, ਤੁਸੀਂ Instagram ਦੇ ਉੱਤੇ ਪੇਜ ਬਣਾਉਣਾ। ਮੋਬਾਈਲ ਫੋਨ ਤਾਂ ਹਰੇਕ ਮੇਰੇ ਭੈਣ ਭਰਾ ਕੋਲ ਹੈਗਾ ਹੀ ਆ, ਐਂਡਰੋਇਡ ਮੋਬਾਈਲ ਫੋਨ ਤਾਂ ਹੈਗਾ ਹੀ ਆ। ਕੋਈ ਕੈਮਰਾ ਲੈਣ ਦੀ ਲੋੜ ਨਹੀਂ ਹੈਗੀ, ਕੋਈ ਕੁਛ ਨਹੀਂ ਲੈਣ ਦੀ ਲੋੜ ਹੈਗੀ। ਸਿਰਫ ਤੁਹਾਡੇ ਕੋਲ ਮੋਬਾਈਲ ਫੋਨ ਹੈਗਾ, ਮੋਬਾਈਲ ਫੋਨ ਲੈ ਕੇ ਆਪਣੀ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ। ਮੈਂ ਕਹਿੰਦਾ ਤੁਹਾਡੀ 2 ਤੋਂ 3 ਸਾਲਾਂ ਦੇ ਵਿੱਚ ਜ਼ਿੰਦਗੀ ਬਦਲ ਜਾਏਗੀ। ਜਿਹੜੀ ਆ ਮੈਂ ਤਿੰਨ ਚਾਰ ਚੀਜ਼ਾਂ ਕਹੀਆਂ ਨੇ, ਤੁਹਾਡੇ ਕੋਲ ਹੋਣਗੀਆਂ ਹੀ ਹੋਣਗੀਆਂ, ਹਨਾ। ਜੇ ਤੁਹਾਨੂੰ ਕੁਛ ਵੀ ਨਹੀਂ ਆਉਂਦਾ ਹੈਗਾ, ਵੀਡੀਓ ਐਡਿਟ ਕਿਵੇਂ ਕਰੀਦੀ ਆ, ਕਿਵੇਂ ਅਸੀਂ YouTube channel ਬਣਾਈਦਾ, ਕਿਵੇਂ ਅਸੀਂ ਕੰਮ ਕਰੀਏ, ਉਹਦੀ ਟੈਨਸ਼ਨ ਨਾ ਲਓ, ਉਹਦੇ ਵਾਸਤੇ ਮੈਂ ਹੈਗਾ ਵਾਂ, ਹਨਾ। ਬਹੁਤ ਸਾਰੇ ਮੇਰੇ ਭੈਣ ਭਰਾ ਹੈਗੇ ਨੇ ਜਿਹੜੇ ਮੇਰੇ ਕੋਲ ਕਲਾਸ ਲਾਉਣ ਆਉਂਦੇ ਨੇ, ਜਿਹੜੇ ਮੇਰੇ ਕੋਲ ਸਿੱਖ ਕੇ ਜਾਂਦੇ ਨੇ ਵੀ YouTube ਤੇ ਕਿਵੇਂ ਕੰਮ ਕਰਨਾ, Facebook ਤੇ ਕਿਵੇਂ ਕੰਮ ਕਰਨਾ। ਉਹ ਵੀਡੀਓ ਐਡੀਟਿੰਗ ਸਿੱਖ ਕੇ ਜਾਂਦੇ ਨੇ, ਵੀਡੀਓ ਨੂੰ ਸ਼ੂਟ ਕਰਨਾ ਸਿੱਖ ਕੇ ਜਾਂਦੇ ਨੇ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਵੀਡੀਓ ਨੂੰ ਵਾਇਰਲ ਕਿਵੇਂ ਕਰਨਾ, ਉਹ ਸਾਰੀ ਚੀਜ਼ਾਂ ਮੇਰੇ ਕੋਲ ਸਿੱਖ ਕੇ ਜਾਂਦੇ ਨੇ। ਤੇ ਉਹ ਮਹੀਨੇ ਦੇ ਘੱਟੋ ਘੱਟ ਹੁਣ ਉਹ 40,000 ਤੋਂ ਲੈ ਕੇ 50,000 ਰੁਪਇਆ ਬੜੇ ਆਰਾਮ ਨਾਲ ਕਮਾਈ ਜਾ ਰਹੇ ਨੇ। 30-30, 25-25 ਹਜ਼ਾਰ ਰੁਪਇਆ ਤਾਂ ਘੱਟੋ ਘੱਟ ਕਮਾ ਹੀ ਰਹੇ ਨੇ ਉਹ। ਸੋ ਜੇ ਉਹ ਕਮਾ ਸਕਦੇ ਤਾਂ ਤੁਸੀਂ ਕਿਉਂ ਨਹੀਂ ਕਮਾ ਸਕਦੇ ਹੈਗੇ? ਜਿਹੜੇ ਬੰਦੇ ਅਮੀਰ ਬਣੇ ਨੇ, ਉਹ ਵੀ ਜ਼ੀਰੋ ਤੋਂ ਹੀ ਬਣੇ ਨੇ। ਘਰ ਦੀ ਗਰੀਬੀ ਤਾਂ ਕਿਸੇ ਇੱਕ ਬੰਦੇ ਨੂੰ ਚੱਕਣੀ ਪੈਣੀ ਹੀ ਪੈਣੀ ਆ। ਜੇ ਤੁਸੀਂ ਹਿੰਮਤ ਨਹੀਂ ਕਰੋਗੇ ਤਾਂ ਫਿਰ ਕੌਣ ਕਰੂਗਾ? ਸਮਾਂ ਜ਼ਰੂਰ ਬਦਲਦਾ, ਹਰ ਇੱਕ ਇਨਸਾਨ ਦਾ ਸਮਾਂ ਵਕਤ ਆ ਜਿਹੜਾ ਉਹ ਬਦਲਦਾ ਹੀ ਬਦਲਦਾ ਇੱਕ ਨਾ ਇੱਕ ਦਿਨ। ਉਹ ਤਾਂ ਬਦਲੇਗਾ ਜੇ ਤੁਸੀਂ ਹਿੰਮਤ ਕਰੋਗੇ, ਮਿਹਨਤ ਕਰੋਗੇ। ਕੁਦਰਤ ਨੇ ਸਾਰੇ ਬੰਦਿਆਂ ਨੂੰ, ਸਾਰੇ ਇਨਸਾਨਾਂ ਨੂੰ 24 ਘੰਟੇ ਬਰਾਬਰ ਦਿੱਤੇ, ਚਾਹੇ ਉਹ ਅਮੀਰ ਆ, ਚਾਹੇ ਕਰੋੜਪਤੀ ਆ, ਚਾਹੇ ਅਰਬਾਪਤੀ ਆ, ਉਹਦੇ ਕੋਲ ਵੀ ਟਾਈਮ 24 ਘੰਟੇ ਆ, ਤੁਹਾਡੇ ਕੋਲ ਵੀ 24 ਘੰਟੇ ਆ, ਠੀਕ ਆ। ਹੁਣ ਇਹ ਡਿਪੈਂਡ ਤੁਹਾਡੇ ਤੇ ਕਰਦਾ ਵੀ ਤੁਸੀਂ 24 ਘੰਟੇ ਨੂੰ ਕਿਵੇਂ ਬਿਤਾਉਂਦੇ ਹੋ ਤੇ ਜਿਹੜਾ ਅਮੀਰ ਬੰਦਾ 24 ਘੰਟੇ ਨੂੰ ਕਿਵੇਂ ਬਿਤਾਉਂਦਾ ਵਾ। ਹੁਣ ਜੇ ਤੁਸੀਂ ਵਧੀਆ ਸੋਚੋਗੇ, ਵਧੀਆ ਕੰਮ ਕਰੋਗੇ, 24 ਘੰਟੇ ਦੇ ਵਿੱਚੋਂ ਸਿਰਫ 5 ਘੰਟੇ ਤੁਸੀਂ ਆਪਣੇ ਤੇ ਲਾਉਂਗੇ, ਆਪਣੇ ਤੇ ਕੱਢੋਗੇ ਨਾ, ਮੈਂ ਕਹਿੰਦਾ ਉਹ ਦਿਨ ਦੂਰ ਨਹੀਂ ਹੈਗੇ ਜਿੱਦਣ ਤੁਸੀਂ ਅਮੀਰ ਹੋਵੋਗੇ।
ਠੀਕ ਆ, ਜੇ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮਤਲਬ ਮੇਰੇ ਕੋਲੋਂ ਸਿੱਖਣਾ ਚਾਹੁੰਦਾ ਵਾ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਚੈਨਲ ਤੋਂ ਪੈਸੇ ਕਿਵੇਂ ਕਮਾਈਏ, ਫੇਸਬੁੱਕ ਤੋਂ ਪੈਸੇ ਕਿਵੇਂ ਕਮਾਈਏ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੀ ਟੀਮ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਉਹ ਆ ਸਕਦਾ ਵਾ ਤੇ ਮੇਰੇ ਕੋਲ ਉਹ ਆ ਸਾਰੀਆਂ ਚੀਜ਼ਾਂ ਸਿੱਖ ਸਕਦਾ ਵਾ। YouTube, Facebook, Instagram ਦੇ ਬਾਰੇ ਸਾਰੀ ਚੀਜ਼ਾਂ ਸਿੱਖ ਸਕਦਾ ਵਾ। YouTube ਤੇ ਕਿੱਦਾਂ ਵੀਡੀਓ ਸ਼ੂਟ ਕਰੀਦੀ, ਕਿਵੇਂ ਐਡਿਟ ਕਰੀਦੀ, ਕਿਵੇਂ ਅਪਲੋਡ ਕਰੀਦੀ। ਇਹਦੇ ਵਿੱਚ ਯਾਰ ਤੁਸੀਂ 1 ਰੁਪਿਆ ਵੀ ਨਹੀਂ ਲਾਉਣਾ, 0 ਰੁਪਿਆ ਇਨਵੈਸਟ ਕਰਨਾ ਤੁਸੀਂ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ, ਹਨਾ। ਤਾਂ ਤੁਸੀਂ ਮੇਰੇ ਕੋਲ ਜਦੋਂ ਮਰਜ਼ੀ, ਤੁਸੀਂ ਮੇਰੀ ਸੰਡੇ ਨੂੰ ਕਲਾਸ ਲੱਗਦੀ ਹੈ, ਹਰੇਕ ਸੰਡੇ ਨੂੰ ਦੋ ਤਿੰਨ ਬੰਦੇ ਆ ਹੀ ਰਹਿੰਦੇ, ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਆਉਂਦੇ, ਸਿੱਖ ਕੇ ਜਾਂਦੇ ਆ। ਸੋ ਤੁਸੀਂ ਵੀ ਆ ਸਕਦੇ ਹੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਇੱਕ ਵਾਰੀ ਫੋਨ ਕਰਕੇ ਮੇਰੀ ਟੀਮ ਨਾਲ ਸੰਪਰਕ ਕਰ ਲਓ ਤੇ ਮੇਰੇ ਕੋਲ ਆ ਜਾਓ। ਮੈਂ ਤੁਹਾਨੂੰ ਪੂਰਾ ਟ੍ਰੇਨਡ ਕਰ ਦਾਂਗਾ ਤੁਹਾਨੂੰ ਇੱਕ ਦਿਨ ਦੇ ਵਿੱਚ। ਇੱਕ ਦਿਨ ਦੀ ਕਲਾਸ ਹੁੰਦੀ ਹੈ ਮੇਰੀ, ਉਹ 4 ਤੋਂ 5 ਘੰਟੇ ਦੀ ਕਲਾਸ ਹੁੰਦੀ ਹੈ। 4 ਤੋਂ 5 ਘੰਟੇ ਦੇ ਵਿੱਚ ਮੈਂ ਤੁਹਾਨੂੰ ਸਿਖਾ ਦਾਂਗਾ ਵੀ ਤੁਸੀਂ ਕਿਵੇਂ ਕੰਮ ਕਰਨਾ ਵਾ ਇੱਥੇ। ਜਦ ਮੈਂ ਕਹਿੰਦਾ 30 ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੋਣਗੀਆਂ, ਤੁਸੀਂ ਵਿਆਹ ਕਰ ਲਿਆ, ਤੁਹਾਡੀ ਜ਼ਿੰਦਗੀ ਬਹੁਤ ਔਖੀ ਲੰਘੇਗੀ, ਤੁਹਾਡੇ ਵਿੱਚ ਲੜਾਈ ਚੱਲੀ ਜਾਏਗੀ, ਨਾ ਤੁਸੀਂ ਜ਼ਿੰਦਗੀ 'ਚ ਅੱਗੇ ਵਧ ਸਕੋਗੇ, ਗਰੀਬ ਦੇ ਗਰੀਬ ਹੀ ਰਹੋਗੇ, ਅੱਗੇ ਅਮੀਰ ਵਧ ਨਹੀਂ ਸਕਦੇ। ਜੇ ਤੁਹਾਡੇ ਕੋਲ ਆਹ ਚਾਰ ਚੀਜ਼ਾਂ ਹੋਣਗੀਆਂ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਬਹੁਤ ਜ਼ਿਆਦਾ ਨਿਕਲ ਜਾਓਗੇ, ਤੁਸੀਂ ਅਮੀਰ ਬਣ ਜਾਓਗੇ, ਕਰੋੜਪਤੀ ਤੁਸੀਂ ਆਰਾਮ ਨਾਲ ਬਣ ਜਾਓਗੇ। ਕੋਈ ਦੁਨੀਆ ਦੀ ਐਸੀ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਕਰੋੜਪਤੀ ਬਣਨ ਤੋਂ ਰੋਕ ਸਕੇ। ਬਸ ਡਿਪੈਂਡ ਕੀ ਕਰਦਾ? ਸਾਡੀ ਸੋਚ। ਸਾਡੀ ਸੋਚ ਹੀ ਏਡੀ ਕੀ ਆ, ਅਸੀਂ ਕਦੇ ਵੱਡਾ ਸੋਚਿਆ ਹੀ ਨਹੀਂ। ਸੋ ਇਸ ਕਰਕੇ ਛੋਟੇ ਦੀ ਬਜਾਏ ਵੱਡਾ ਸੋਚੋ। ਜਿੰਨਾ ਵੱਡਾ ਸੋਚੋਗੇ ਤੁਸੀਂ, ਉਨੇ ਵੱਡੇ ਜਿਹੜੇ ਤੁਸੀਂ ਉਹ ਬਣ ਜਾਓਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।